ਚਿਵਾੜਾ ਸਾਥ ਵਿੱਚ ਪੈਦਾ ਉਹਥੇ ਇੱਕ ਕਰੇ ਵੜ ਕੇ ਕੁਝ ਲੋਕਾਂ ਨੇ ਜਸਪ੍ਰੀਤ ਨਾਂ ਦੇ ਪਰਸਨ ਦੇ ਉੱਪਰ ਫਾਇਰਿੰਗ ਕੀਤੀ ਸੀ ਆ ਉਹਦੇ ਅੰਦਰ ਫਿਰ ਐਫ ਆਰ ਦਰਜ ਕੀਤੀ ਗਈ ਇਨੀਸ਼ੀਅਲੀ ਜੋ ਫੈਮਿਲੀ ਹੈ ਉਹਨਾਂ ਨੇ ਆਪਣਾ ਇੱਕ ਪਰਿਵਾਰਿਕ ਵਿਵਾਦ ਇੱਕ ਕੰਦ ਨੂੰ ਲੈ ਕੇ ਆਪਣੇ ਪਰਿਵਾਰ ਦੇ ਮੈਂਬਰ ਅਗੇ ਅਗੇਸਟ ਹੀ ਇਨਜ਼ਾਮ ਕਰਾਈ ਸੀ ਤੇ ਫਿਰ ਉਹਨਾਂ ਨੂੰ ਵੀ ਅਰੈਸਟ ਕਰਕੇ ਫਿਰ ਪੁੱਛਗਿੱਛ ਕੀਤੀ ਗਈ ਤੇ ਉਦੋਂ ਬਾਅਦ ਜਦੋਂ ਪੁਲਿਸ ਨੇ ਉਹ ਸੀਸੀਟੀਵੀ ਕੈਮਰਾਜ਼ ਨੂੰ ਚੈੱਕ ਕਰਦੇ ਹੋਏ ਕਿਉਂਕਿ ਗੱਡੀ ਦੇ ਵਿੱਚ ਪਾ ਚਾਰ ਪਰਸਨ ਲੱਗਦੇ ਸੀਗੇ ਇਨੀਸ਼ially ਉਹਨਾਂ ਦੀ ਥ੍ਰੀ ਕਰਦੇ ਕਰਦੇ ਅ ਜੋ ਸੀਆਈ ਦੀ ਟੀਮ ਹੈ ਐਸਪੀਡੀ ਸਾਹਿਬ ਦੇ ਅੰਡਰ ਚਾਰ ਟੀਮਸ ਵੱਖਰੀ ਵੱਖਰੀ ਟੀਮਸ ਬਣਾਈ ਗਈ ਸੀ ਜਿਨ੍ਹਾਂ ਦੀ ਅਗਵਾਈ ਡੀਐਸਪੀ ਪਰਲੋਚ ਹੈ ਤੇ ਡੀਐਸਪੀ ਟੀ ਕਰ ਰਹੇ ਸੀਗੇ ਤੇ ਸਾਰੀ ਕਿ ਸਾਰੀ ਟੀਮਸ ਆਪਣਾ ਸੀਸੀਟੀਵੀ ਚੈੱਕ ਕਰਦੇ ਵੇ ਫਗਵਾੜਾ ਤੱਕ ਪਹੁੰਚੇ ਤੇ ਉਦੋਂ ਬਾਅਦ ਫਿਰ ਪਤਾ ਲੱਗਿਆ ਕਿ ਜੋ ਐਕਚੁਅਲ ਸ਼ੂਟਰ ਸੀਗੇ ਜਿਨ੍ਹਾਂ ਨੇ ਕਰਨਾਲ ਨੂੰ ਜਾਮ ਦਿੱਤਾ ਸੀਗਾ ਉਹ ਕੌਣ ਸੀਗੇ ਤੇ ਉੱਥੋਂ ਸਾਨੂੰ ਗੱਡੀ ਟਰੇਸ ਹੋਈ ਗੱਡੀ ਟਰੇਸ ਹੋਣ ਦੇ ਸਾਥ ਹੀ ਫਿਰ ਇੱਕ ਪਰਸਨ ਸਲੀਮ ਨਾਮ ਦਾ ਜੋ ਅਕਿਊਜ਼ਡ ਹੈ ਤੇ ਵਿੱਚ ਉਹਨੂੰ ਅਰੈਸਟ ਕੀਤਾ ਗਿਆ ਉਹਦੇ ਘਰੋਂ ਉਹਦੀ ਵਾਈਫ ਦੇ ਕੋਲੋਂ ਵੀ ਇੱਕ ਵੈਪਨ ਰਿਕਵਰ ਹੋਇਆ ਉਹਦੇ ਬ੍ਰਦਰ ਦੇ ਕੋਲੋਂ ਵੀ ਕੁਝ ਕਾਰਟੂਸ ਵਗੈਰੇ ਰਿਕਵਰ ਹੋਏ ਅ ਉਹ ਉਹਦੇ ਨਾਲ-ਨਾਲ ਹੀ ਜੂਏ ਸਲੀਮ ਅਕਿਊਸਡ ਹੈਗਾ ਇੱਕ ਜਸ ਜਸਵਿੰਦਰ ਨਾਮ ਕੇ ਪਰਸਨ ਦੇ ਘਰੇ ਜਿਨੇ ਇਹਨੂੰ ਪਨਾਹ ਦਿੱਤੀ ਸੀਗੀ ਉਹਦੇ ਘਰੇ ਮੇਰਾ ਤੇ ਜਦੋਂ ਆ ਅਰੈਸਟ ਸਾਡੀਆਂ ਹੋਈਆਂ ਉਹ ਤੋਂ ਬਾਅਦ ਫਿਰ ਪੂਰਾ ਕੋ ਪੂਰਾ ਜੋ ਵਜਾਏ ਇਨਸਟੈਂਟ ਸੀਗਾ ਜੋ ਵਜਾਏ ਆ ਵਾਰਦਾਤ ਸੀ ਕੋ ਪਤਾ ਲੱਗਿਆ ਕਿ ਸਲੀਮ ਨੇ ਸਾਨੂੰ ਦੱਸਿਆ ਕਿ ਇੱਕ ਸਾਵੀ ਨਾਮ ਦਾ ਪਰਸਨ ਹੈ ਜੋ ਪੁਜੀਦੀ ਪਿਛੋਕੜ ਨਵਾਂ ਸ਼ਹਿਰ ਵੀ ਹੈ ਉਹ ਯੂਐਸ ਦੇ ਵਿੱਚ ਰਹਿੰਦਾ ਹੈ ਉਦੇ ਨਾਲ ਇੱਕ ਗਿੰਦਾ ਨਾ ਦਾ ਪਰਸਨ ਉਹਦੇ ਨਾਲ ਪਹਿਲਾਂ ਰਹਿੰਦਾ ਸੀਗਾ ਇੱਕ ਸਨੀ ਤੋਂ ਜੋ ਜੈਸਪਰੀ ਜਿਹਦੇ ਉੱਪਰ 29 ਜੁਲਾਈ ਨੂੰ ਫਾਇਰਿੰਗ ਹੋਈ ਸੀਗੀ ਉਹਦਾ ਬ੍ਰਦਰ ਸਨੀ ਹੈਗਾ ਉਹਦੇ ਨਾਲ ਸਾਬੀ ਦੀ ਕੁਝ ਅਣਬਨੋਦੀ ਵਾਈਫ ਨੂੰ ਲੈ ਕੇ ਕੁਝ ਹੋ ਗਈ ਸੀ ਹੋਰ ਰஞ்சிਸ਼ ਨੂੰ ਕਰਕੇ ਸਾਬੀ ਨੇ ਸਨੀ ਦੇ ਪਰਿਵਾਰ ਦੇ ਉੱਪਰ ਫਾਇਰਿੰਗ ਨੂੰ ਜਾਨ ਦਿੱਤਾ ਤੇ ਉਸ ਤੋਂ ਬਾਅਦ ਫਿਰ ਟੈਕਨੀਕਲੀ ਸਾਰੇ ਕੇ ਸਾਰੇ ਕੜੀ ਤੋਂ ਕੜੀ ਜੋੜਦੇ ਜੋ ਸਾਡੀ ਟੀਮਸ ਹੈ ਉਹਨਾਂ ਨੇ ਆਗੇ ਇੱਕ ਤਰਨ ਕਾ ਲਿਆ ਜੋ ਕਿ ਇਹਦੇ ਵਿੱਚ ਵਨ ਆਫ ਦਾ ਸ਼ੂਟਰ ਸੀਗਾ ਉਸ ਜਵਾਰਦਾਤ ਹੈ ਉਹਨੂੰ ਦਿੱਲੀ ਤੋਂ ਅਰੈਸਟ ਕੀਤਾ ਗਿਆ ਉਦੋਂ ਬਾਅਦ ਇੱਕ ਗੌਤਮ ਨਾਮ ਦਾ ਸ਼ਖਸ ਉਹਨੂੰ ਅੰਬਾਲਾ ਰੇਲਵੇ ਸਟੇਸ਼ਨ ਤੋਂ ਅਰੈਸਟ ਕੀਤਾ ਗਿਆ ਉਹ ਉਸ ਦਿਨ ਜੋ ਆਲਟੋ ਗੱਡੀ ਵਾਰਦਾਤ ਵਿੱਚ ਇਸਤੇਮਾਲ ਹੋਈ ਸੀ ਉਹ ਚਲਾ ਰਿਹਾ ਸੀਗਾ ਇਸ ਦੇ ਨਾਲ ਨਾਲ ਹੀ ਆ ਅੱਗੇ ਹੋਰ ਜੋ ਦੋ ਹੋਰ ਸ਼ੂਟਰ ਸੀਗੇ ਸੁਖਿੰਦਰ ਕਾਲਾ ਹੈਗਾ ਜੋ ਫਗਵਾੜੇ ਦਾਗਾ ਪੁਲੀ ਪਾਲ ਜੀ ਚੱਲ ਰਹੀ ਹੈ ਉਹਦੇ ਨਾਲ ਇੱਕ ਸੰਜੂ ਨਾ ਦਾ ਵਿਅਕਤੀ ਹੈ ਜਿਹਦਾ ਪੂਰਾ ਨਾਮ ਜਸਵਿੰਦਰ ਹੈਗਾ ਤੇ ਉਹ ਹਜੇ ਪੁਲਿਸ ਉਹਦੀ ਵੀ ਪਾਲ ਕਰ ਦੇਗੀ ਹੀ ਇਜ਼ ਹੇਅਰ ਟੂ ਬੀ ਅਰੈਸਟਡ ਤੇ ਇਹ ਸਾਰਾ ਕਸਾਰਾ ਪ੍ਰਕਰਨ ਜੋ ਸੀਗਾ ਕਿ ਸੰਜੂ ਤਾਤਿਆ ਤਰਨੂਰ ਕਾਤਿਆ ਸੰਜੂ ਸੁਖਵਿੰਦਰ ਕਾਲਾ ਵਾਤਮ ਤੇ ਇਹਨਾਂ ਦੇ ਨਾਲ ਇੱਕ ਦੀਪਾ ਹੋਰ ਨਾਦਰ ਪਰਸਨ ਇਹਨਾਂ ਨੇ ਆ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਦੇ ਜੋ ਸਾਥ ਜਿਨ੍ਹਾਂ ਨੇ ਦਿੱਤਾ ਥੇ ਫਾਈਨਾਂਸਿੰਗ ਕਰਨ ਦੇ ਲਈ ਪੂਰਾ ਪੂਰਾ ਜੋ ਵਾਰਦਾਤ ਹੈ ਉਹਦੇ ਵਿੱਚ ਅੱਗੇ ਇੰਦਰਪ੍ਰੀਤ ਔਰ ਇੱਕ ਹਰਦੀਪ ਨਾਦਰ ਪਰਸਨ ਹੈ ਜੋ ਮਹਿਤਪੁਰ ਔਰ ਮਹਿਤਪੁਰ ਨਵਾਂ ਸ਼ਹਿਰ ਦੇ ਹੈ ਇਹਨਾਂ ਨੇ ਆ ਕੇ ਪੈਸੇ ਇਹਨਾਂ ਨੂੰ ਫੜਾਏ ਸੀ ਸਾਬੀ ਦੇ ਕਹਿਣ ਤੋਂ ਉਹਦੇ ਨਾਲ ਨਾਲ ਹੀ ਇੱਕ ਇਹਦੇ ਵਿੱਚ ਜੋ ਸਲੀਮ ਦੀ ਵਾਈਫ ਨਾਜ਼ੀਆ ਦੱਸਿਆ ਕਿ ਉਹਨਾਂ ਨੂੰ ਵੈਪਨ ਵਗੈਰਾ ਰਿਕਵਰ ਟੋਟਲ ਹੈ ਦੇ ਵਿੱਚ ਜਿਸ ਕੇਸ ਦੇ ਵਿੱਚ ਹੁਣ ਤੱਕ 8 ਅਰੈਸਟ ਹੋ ਚੁੱਕਿਆ ਨੇ ਤਿੰਨ ਅਰੈਸਟ ਹੋਣੇ ਬਾਕੀ ਨੇ ਆਇਡੈਂਟੀਫਾਈ ਹੋ ਚੁੱਕੇ ਪੁਲਿਸ ਜਲਦ ਨਾਦਮੀ ਫੜ ਲੇਗੀ ਟੋਟਲ ਰਿਕਵਰੀ ਇਸ ਕੇਸ ਦੇ ਵਿੱਚ ਤਿੰਨ ਵੈਪਨ ਦੋ 3 ਮੋਰ ਦੀ ਪਿਸਟਲ ਉਹਨਾਂ ਦੇ ਨਾਲ ਚਾਰ ਮੈਗਜ਼ੀਨ ਇੱਕ ਬੱਤੀ ਮੋਰ ਦਾ ਪਿਸਟਲ ਉਹਦੇ ਨਾਲ ਦੋ ਮੈਗਜ਼ੀਨ ਟੋਟਲ 45 ਕਿ ਤਕਰੀਬਨ ਲਾਈਵ ਰਾਉਂਡਸ ਤੇ ਵਾਰਦਾਤ ਦੇ ਦੌਰਾਨ ਜੋ ਇਸਤੇਮਾਲ ਕੀਤੀ ਹੋਈ ਆਲਟੋ ਕਾਰਸ ਦੀ ਇਹ ਸਾਰੀ ਚੀਜ਼ ਬਰਾਮਦ ਹੋ ਗਈ ਆਨੇ ਇਨਾਦਾ ਜਿੰਨੇ ਵੀ ਅਕਿਊਜ਼ਡ ਹੈ ਇਨਾਦਾ ਵਾਰਦਾਤ ਦੇ ਨਾਲ ਜੋ ਜੋ ਇਨਾਦਾ ਕਨੈਕਸ਼ਨ ਹੈ ਉਹ ਐਵੀਡੈਂਸ਼ੀਅਲੀ ਤਰੀਕੇ ਨਾਲ ਉਹ ਵੀ ਕਨਫਰਮ ਕਰ ਲਿਆ ਗਿਆ ਤੇ ਅੱਗੇ ਜਿਵੇਂ ਹੋਰ ਵੀ ਇਸ ਕੇਸ ਦੇ ਵਿੱਚ ਅਰੈਸਟ ਵਗੈਰਾ ਹੋਣਗੇ ਉਹ ਮੀਡੀਆ ਸਾਥੀਆਂ ਦੇ ਨਾਲ ਸਾਂਝਾ ਮੈਡਮ ਦੇਖੋ ਵਪਨ ਕਿਥੋਂ ਰੀਡ ਕੀਤੇ ਸੀ ਲੋਕਾਂ ਨੇ ਇਨਾਂ ਨੇ ਵੈਪਨ ਜੋ ਇਹਨਾਂ ਦਾ ਇਹ ਤਰੂਨ ਹੈਗਾ ਆ ਵੀ ਵੈਪਨ ਪ੍ਰੋਵਾਈਡ ਕਰਦਾ ਸੀਗਾ ਸਲੀਮ ਤੇ ਕੋਲ ਸੀਗੇ ਤੇ ਅੱਗੇ ਇਹਨਾਂ ਦਾ ਜੋ ਵੈਪਨ ਦੀ ਪੂਰੀ ਟ੍ਰੇਲ ਜਿਵੇਂ ਤੁਹਾਨੂੰ ਕਿਹਾ ਅਰੈਸਟ ਹੋਈਆਂ ਸੀਗੀਆਂ ਤੇ ਇਹਨਾਂ ਦਾ ਹੁਣ ਤੱਕ ਜੋ ਜੋ ਟ੍ਰੇਲ ਹੈ ਉਹ ਇਸਟੈਬਲਿਸ਼ ਹੋ ਗਈ ਹੈ ਫਾਈਲ ਦੇ ਉੱਪਰ ਤੇ ਇਹਦੇ ਨਾਲ ਜੋ ਪੈਸੇ ਵੀ ਇਹਨਾਂ ਨੇ ਪ੍ਰੋਵਾਈਡ ਕੀਤੇ ਨੇ ਪ੍ਰੀਤ ਤੇ ਹਰਦੀਪ ਨਾਦਾ ਪਰਸੋਂ ਇਹਨਾਂ ਨੇ ਇਹਨਾਂ ਨੂੰ ਬਹੁਤ ਕੀਤੇ ਇੱਕ ਹੋਰ ਜੋ ਸ਼ਖਸ ਹੈਗਾ ਇਹਦੇ ਨਾਲ ਨਾਲ ਮੈਂ ਮੀਡੀਆ ਦੇ ਨਾਲ ਸਾਂਝਾ ਕਰਨਾ ਚਾਹੁੰਦੀ ਕਿਉਂਕਿ ਉੱਥੋਂ ਵੈਪਨ ਦਾ ਕਲੀਅਰ ਹੋ ਜਾਂਦਾ ਹੈ ਜੋ ਸਾਬੀਏ ਦੇ ਨਾਲ ਮੈਂ ਤੁਹਾਨੂੰ ਦੱਸਿਆ ਇੱਕ ਸਨੀ ਤੇ ਗਿਲਦਾ ਗਿੰਦਾ ਜੋ ਹੈਗਾ ਉਹਦਾ ਬ੍ਰਦਰ ਹੈਗਾ ਉਥੇ ਚੰ ਸ਼ਮਕੋਰ ਸਾਬ ਦੇ ਵਿੱਚ ਇੱਕ 9 ਮਈ ਨੂੰ ਇੱਕ ਹੋਈ ਸੀਗੀ ਫਾਇਰਿੰਗ ਦਾ ਕੇਸ ਹੋਇਆ ਸੀਗਾ ਉਹਦੇ ਬ੍ਰਦਰ ਦੇ ਉੱਪਰ ਵੀ ਸਾਬੀ ਨੇ ਥਰੂ ਇੱਕ ਖੋਗਾ ਨਾ ਦਾ ਪਰਸਨ ਹੈ ਉਹਦੇ ਥਰੂ ਫਾਇਰਿੰਗ ਕਰਾਈ ਸੀਗੀ ਉਹਨੇ ਇਹਨਾਂ ਨੂੰ ਵੈਪਨ ਪ੍ਰੋਵਾਈਡ ਕੀਤੇ ਸੀ ਮੈਨ ਕਿੱਥੇ ਦੇ ਰਹਿਣ ਵਾਲੇ ਨੇ ਸਾਰੇ ਪਰਸਨ ਜੀ ਇਹ ਮੋਸਟਲੀ ਕੁਝ ਫਗਵਾੜਾ ਦੇ ਹੈ ਕੁਝ ਲੁਧਿਆਣਾ ਇੱਕ ਜੋ ਤਰੁਣ ਹੈਗਾ ਪਿਛੋਕੜ ਇਹਦੀ ਲੁਧਿਆਣੇ ਦੀ ਬਟ ਪ੍ਰੈਜ਼ੈਂਟਲੀ ਅੰਮਾਲਾ ਚ ਰਹਿਆ ਸੀਗਾ ਤੇ ਗੌਤਮ ਜੋ ਹੈ ਉਹ ਵੀ ਲੁਧਿਆਣੇ ਦਾ ਹੈਗਾ ਤੇ ਬਟ ਉਹਦੀ ਅਰੈਸਟ ਅੰਮਾਲੇ ਤੋਂ ਹੋਈ ਹੈ ਇੱਕ ਵਿਕੀ ਨਾ ਦਾ ਪਰਸਨ ਹੈ ਉਹ ਵੀ ਲੁਧਿਆਣੇ ਦਾ ਹੈਗਾ ਨਵਾਂ ਸ਼ਹਿਰ ਦੇ ਕੁਝ ਇਹ ਅਕਿਊਜ਼ਡ ਤੇ ਇਹਦੇ ਨਾਲ ਨਾਲ ਇੱਕ ਫਿਰੋਜ਼ਪੁਰ ਦਾ ਵੀ ਕੇਸ ਹੈ ਇਹਦੇ ਵਿੱਚ ਇੱਕੋ ਪਰਿਵਾਰ ਦੇ ਜਿੰਨੇ ਚਾਰ ਬੰਦੇ ਦਾ ਘੁੱਟ ਹੋਇਆ ਹੈ ਨਾ ਇਹ ਸਾਰੇ ਕੇਸ ਸਾਰੇ ਕਿਉਂਕਿ ਜੋ ਦੀ ਵਾਈਫ ਉਹਦੇ ਖਾਤੇ ਦੇ ਵਿੱਚ ਪੈਸੇ ਆਏ ਹੋਏ ਨੇ ਤਾਂ ਸ਼ੀ ਵਾਸ ਬੈਨੇਫਿਸ਼ਰੀ ਆਫ ði ਕ੍ਰਾਈਮ ਦੂਜਾ ਉਹਦੇ ਕੋਲੋਂ ਵੈਪਨ ਰਿਕਵਰ ਹੋਇਆ ਹੈਗਾ ਉਹਦੇ ਬ੍ਰਦਰ ਦੇ ਕੋਲੋਂ ਵੀ ਰਾਉਂਡਸ ਵਗੈਰੇ ਰਿਕਵਰ ਹੋਏ ਕਰੇ ਕ੍ਰਾਈਮ ਤੋਂ ਬਾਅਦ ਜੋ ਅਕਿਊਜ਼ ਨੇ ਕਪੜੇ ਵਗੈਰਾ ਪਾਇਓ ਸੀ ਉਹਨਾਂ ਦੇ ਘਰੋਂ ਰਿਕਵਰ ਹੋਏ ਤੇ ਗੱਡੀ ਵੀ ਰਿਕਵਰ ਹੋਈ ਹੈ ਤੇ ਕ੍ਰਾਈਮ ਦੇ ਨਾਲ ਕਾਫੀ ਜ਼ਿਆਦਾ ਉਹਨਾਂ ਦੀ ਅਸੋਸੀਏਸ਼ਨ ਹੈ ਪਹਿਲਾ ਮੈਂ ਤੋਂਨੋ ਚੰਕੌਰ ਸਾਹ ਵਾਲਾ ਦੱਸ ਦੂ ਕਿਉਂਕਿ ਉਹ ਕੰਟਰੀ ਸਪੀਅਰ ਸੀਗਾ 9 ਮਈ ਦਾ ਇਹ ਇਨਸੀਡੈਂਟ ਹੈਗਾ ਤੇ ਉੱਥੇ ਵੀ ਆਹੀ ਜੋ ਅਸੀਂ ਜੋ ਅਕਿਊਜ਼ ਫੜੇ ਹਨ ਇਨਾਂ ਦੇ ਵਿੱਚ ਉਹ ਜੋ ਵਿੱਕੀ ਔਰ ਇਹ ਤਰुण ਹੈ ਇਨਾਂ ਦੀ ਉਸ ਵਾਰਦਾਤ ਦੇ ਵਿੱਚ ਵੀ ਇਹ ਦੋਨਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਉਸ ਵਾਰਦਾਤ ਨੂੰ ਇਨਜਾਮ ਦਿੱਤਾ ਸੀਗਾ ਤੇ ਇੱਕ ਚੰਕੌਰ ਸਾਹ ਦਾ ਵੀ ਫਾਇਰਿੰਗ ਦਾ ਕੇਸ ਆ ਸਾਡੀ ਟੀਮ ਨੇ ਹੀ ਉਹਨੂੰ ਟ੍ਰੇਸ ਕਰਕੇ ਉਹਨੂੰ ਵੀ ਉਹਦੋਂ ਇੱਕ ਆਪਣੇ ਪ੍ਰੋਪਰ ਇੱਕ ਐਂਡ ਤੱਕ ਲੈ ਕੇ ਆਈ ਪੁਲਿਸ ਉਹ ਵੀ ਟ੍ਰੇਸ ਕਰਕੇ ਬੰਦੇ ਨੂੰ ਫਾੜਿਆ ਗਿਆ ਕਨਸਰਨ ਜ਼ਿਲ੍ਹਿਆਂ ਨੂੰ ਅਸੀਂ ਦੱਸਦਾ ਹੈਗਾ ਤੇ ਇਹਦੇ ਨਾਲ-ਨਾਲ ਹੀ ਇਸ ਕੇਸ ਦੇ ਨਾਲ ਸਾਨੂੰ ਕਾਫੀ ਹੋਰ ਕੇਸਸ ਦੇ ਬਾਰੇ ਇਹ ਨਕਿਊਜ਼ ਨੇ ਦੱਸਿਆ ਹੈਗਾ ਸਲੀਮ ਨੇ ਦੱਸਿਆ ਹੈਗਾ ਕਿ ਇਨਾਂ ਨੇ ਆਹੀ ਗੈਂਗ ਦੇ ਕੁਝ ਮੈਂਬਰਸ ਨੇ ਮਿਲ ਕੇ ਬੁਰਾਇਆ ਦੇ ਵਿੱਚ ਵੀ ਇਨਾਂ ਨੇ ਇੱਕ ਪਰਸਨ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀਗੀ ਉਹਦਾ ਅਸੀਂ ਕਨਸਰਨਸ ਦੇ ਲਈ ਨੂੰ ਇਨਫੋਰਮ ਕਰਤਾ ਹੈਗਾ ਤਾਂ ਕਿ ਉਹ ਵੀ ਇਸ ਚੀਜ਼ ਦੀ ਤਫਤੀਸ਼ ਕਰ ਸਕੇ ਇਨਾਂ ਨੇ ਉਸ ਚੀਜ਼ ਨੂੰ ਵੀ ਕਨਫੈਸ ਕੀਤਾ ਹੈ ਇਨਾਂ ਨੇ ਇੱਕ ਨਵਾਂ ਸ਼ਹਿਰ ਦੇ ਵਿੱਚ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ ਇੱਕ ਬਿੱਲਾ ਨਾ ਦੇ ਪਰਸਨ ਦੇ ਘਰ ਦੇ ਬਾਹਰ ਇਹਨਾਂ ਨੇ 6 ਰਾਉਂਡ ਫਾਇਰ ਕੀਤੇ ਸੀਗੇ ਉਹ ਵੀ ਅਸੀਂ ਕਨਸਰਨਸ ਦੇ ਲਈ ਨੂੰ ਦੱਸ ਰਿਹਾ ਹੈਗਾ ਸੋ ਥੈਟ ਉਹ ਵੀ ਤਫਤੀਸ਼ ਕਰ ਸਕੇ ਤੇ ਹੁਣ ਤੱਕ ਇਹਨਾਂ ਨੇ 4 ਬਾਰ ਗਾਤਾ 2 ਫੇਸ ਹੋ ਚੁੱਕੀ ਤੋਂ ਇਹਨਾਂ ਨੇ ਹੋਰ ਦੱਸਿਆ ਉਹਨਾਂ ਦਾ ਵੀ ਜਲਦ ਹੋ ਜਾਏਗਾ ਇਨਾਂ ਦੇ ਕੁਝ ਮੈਂਬਰਸ ਦੇ ਕੁ ਪੁਰਾਣੇ ਐਫ ਆਈ ਆਰਸ ਵੀ ਹੈ ਇੱਕ ਜੋ ਤਨੂ ਨੇਗਾ ਤਨੂਫ ਕਾਤਿਆ ਇਹਦੇ ਉੱਪਰ ਹੀ 302 ਦਾ ਹੁਸ਼ਿਆਰਪੁਰ ਦਾ ਇੱਕ ਐਫ ਆਈ ਆਰ ਹੈਗੀ ਇਹ ਜੋ ਵਿੱਕੀ ਪਰਸਨ ਹੈਗਾ ਇਹਦੇ ਉੱਪਰ ਇੱਕ ਐਨ ਡੀ ਪੀ 2018 ਦੀ ਤੇ ਐਫ ਆਈ ਆਰ ਹੈ ਬਾਕੀ ਇਹਨਾਂ ਦਾ ਕਿਉਂਕਿ ਇਹਨਾਂ ਨੇ ਆਪ ਵੀ ਕੰਫੈਸ ਕੀਤਾ ਹੋਏਗਾ ਤੇ ਹੋਰ ਵੀ ਇਹਨਾਂ ਦਾ ਜਿਸ ਜਿਹ ਸਿਨਸੀਡੈਂਟ ਦੀ ਜਿਸ ਜਿਸ ਬਾਤ ਦਾ ਉਹ ਚਨਾ ਦੀ ਸਭੂਰਿਅਤ ਹੈ ਉਹਨੋਂ ਵੀ ਫਿਰ ਅੱਗੇ ਅਗਰ ਹੁਣ ਤੱਕ ਇਹ ਫੜੇ ਨਹੀਂ ਗਏ ਸੀਗੇ ਤੇ ਇਹਨਾਂ ਨੂੰ ਅਰੈਸਟ ਕਰਕੇ ਪ੍ਰੋਪਰ ਇੱਕ ਲੋਜੀਕਲ ਐਂਡਰ ਸਾਰੇ ਸਰ ਗਿਰੋਦੇ ਜੋ ਜੋ ਕਭ ਇਹਨਾਂ ਨੇ ਮਾਰਦਾਤਾ ਕੀਤੀਆਂ ਨੇ ਉਹਨੂੰ ਅਸੀਂ ਲੋਜੀਕਲ ਐਂਡਰ ਕਰਦੇ ਹਾਂ ਕਿ ਜੇ ਇਹ ਜੇਲ੍ਹਿੰਗ ਇਸ ਹਾਲਤ ਸੇ ਲੈ ਕੇ ਉਹ ਜੇਲ੍ਹ ਤੋਂ ਨਿਕਲੋ ਅ ਇਹਨਾਂ ਦਾ ਜੋ ਸਾਥੀ ਹੈਗਾ ਉਹਨੇ ਸੋਨੂ ਖਤਰੀ ਨਾਮ ਕੇ ਜੋ ਗੈਂਗਸਟਰ ਹੈਗਾ ਉਹ ਵੀ ਬਾਹਰ ਹੀ ਹੈਗਾ ਉਹਨੂੰ ਪੈਸੇ ਇਨੀਸ਼ੀਅਲੀ ਦਿੱਤੇ ਸੀਗੇ ਸਾਡੀ ਵਾਰਦਾਤ ਦੇ ਨਾਲ ਉਹਦਾ ਲਿੰਕ ਅਸੀਂ ਦੇਖ ਰਹੇ ਕਿਉਂਕਿ ਉਹਦੇ ਹੀ ਸਾਰੇ ਕੰਮ ਲੱਗਦੇ ਨੇ ਉਦੇ ਨਾਲੋਂ ਉਹਦਾ ਕਨੈਕਸ਼ਨ ਬਣਦਾ ਹੈਗਾ ਕਿ ਸੋਨੂ ਖਤਰੀ ਦੀ ਗੈਂਗ ਹੈਗੀ ਅ ਇਸੇ ਏਰੀਆ ਦੇ ਵਿੱਚ ਨਵਾਂ ਸ਼ਹਿਰ ਚੰਪੌਰ ਸਾਹਿਬ ਵੀ ਸਾਡੇ ਇਸ ਏਰੀਆ ਦੇ ਚੱਕਰ ਵਿੱਚ ਹੈ ਤੇ ਇਹ ਗਿਆ ਕਿ ਸੁਪਾਰੀ ਕਿੱਧਰ ਤੱਕ ਇਨਵੈਸਟਿਗੇਟ ਕਰ ਰਹਾ ਹੈ ਨਹੀਂ ਜੀ ਇਹ ਇਹਨਾਂ ਨੇ ਸੁਪਾਰੀ ਕੀ ਕਹਿ ਸਕਦੇ ਉਹਨੇ ਪੈਸੇ ਦੇ ਕੇ ਹੀ ਕਰਾਇਆ ਸਾਹਿਬੀ ਨੇ ਅੱਗੇ ਸੋਨੂ ਖਤਰੀ ਉਹ ਪੋਗਾ ਜੁਨੇ ਤੋਂ ਹੁਦੂਦ ਅਸੇ ਇਹਨਾਂ ਨੂੰ ਪੈਸੇ ਦੇ ਕੇ ਔਰ ਜੀਵੇਂ ਮੈਂ ਦੱਸਿਆ ਕਿ ਜੋ ਇੱਕ ਅਕਿਊਜ਼ਡ ਹੈਗਾ ਸਲੀਮ ਉਹਦੀ ਵਾਈਫ ਦੇ ਖਾਤੇ ਦੇ ਵਿੱਚ ਵੀ ਪੈਸੇ ਆਏ ਆ ਇੰਦਰਪ੍ਰੀਤ ਤੇ ਹਰਦੀਪ ਵੀ ਫਾਈਨਾਂਸਿੰਗ ਹੀ ਕਰਦੇ ਸੀਗੇ ਤੇ ਫਿਰੋਤੀ ਕਰ ਲੈਂਦੇ ਹੀ ਇਹ ਵਪਾਰਦਾਰਾਂ ਨੂੰ ਜਾਣਦੇ ਮਾੜਾ ਨਹੀਂ ਲਗਾ ਤੇ ਫਿਰੋਤੀ ਦੇ ਬੀਸੀਸ ਦੀ ਕਾ ਫਿਰੋਤੀ ਆ ਜਨ ਸੁਪਾਰੀ ਵਾਲਾ ਸੁਪਾਰੀ ਦੇ ਕੇ ਇਹ ਵਪਾਰਦਾਰਾਂ ਨੂੰ ਜਾਣਦੇ ਰਹੇ ਸੀਗੇ ਤੇ ਚਾਰ ਇਹਨਾਂ ਨੂੰ ਫਾਈਨਿੰਗ ਆ ਕੰਪਨੀਆ ਮਤਲਬ ਜਸਪ੍ਰੀਤ ਠੀਕ ਹੈਗਾ ਉਹਨੂੰ ਪੰਜ ਗਨ ਸ਼ਾਟ ਇੰਜਰੀ ਸੀਰੀਅਸ ਹੋਣਾ ਆਊਟ ਆਫ ਡੇਂਜਰ ਹੈ ਔਰ ਉਹਦੀ ਆਈ ਥਿੰਕ ਜੇਰੇ ਇਲਾਜ ਜਿੰਨੇ ਨਰਮਾ ਦੇ ਅਹ ਸਬਦਾਂ ਅਲੱਗ-ਅਲੱਗ ਹੈਗਾ ਅ ਕੁਝ ਜੁਡੀਸ਼ੀਅਲ ਹੋ ਚੁੱਕੇ ਹਨ ਜਿਨ੍ਹਾਂ ਦੀ ਜਿਤਨਾ ਹੈ ਇਨਵੈਸਟੀਗੇਸ਼ਨ ਸਾਨੂੰ ਅ ਏਸ਼ੋ ਕੋਸੀ ਉਹਨਾਂ ਨੇ ਦਾਸਤਰਾ ਹੈਗਾ ਉਹਨਾਂ ਦਾ ਰੋ ਪਲੀਅਰ ਹੋ ਚੁੱਕਾ ਹੈ ਜਿਨ੍ਹਾਂ ਦੇ ਕੋਲੋਂ ਹੁਣ ਅੱਗੇ ਹੋਰ ਸਾਨੂੰ ਲੱਗਦਾ ਹੈ ਕੁਝ ਹੋਰ ਵੀ ਵਾਰਦਾਤਾਂ ਨੇ ਜੋ ਇਹਨਾਂ ਨੇ ਕੀਤੀ ਹੈ ਉਹਦਾ ਡੀਟੇਲਸ ਅਜੇ ਲੈਣੀ ਬਾਕੀ ਹੈ ਤੇ ਸਲੀਮ ਦਾ ਸਾਡੇ ਕੋਲ 5 ਦਿਨ ਦਾ ਸੀਗਾ ਕਿ ਬਾਕੀ ਆ ਜਿਨ੍ਹਾਂ ਨੂੰ ਪੇਸ਼ ਕਰਕੇ ਪੁਲਿਸ ਪੁਲਿਸ ਰਿਪੋਰਟ ਦੇ ਲਿਖਾਈ ਕਰੇਗੀ ਥੈਂਕ ਯੂ ਮੈਮ ਠੀਕ ਹੈ